हां जी ते किद्दा हो सारे ठीक हो सब तो पहला स्वागत है ਤੁਹਾਡਾ ਆਪਣੇ ਚੈਨਲ ਅਮਰਿੰਦ 512 ਉਤੇ ਅੱਜ ਆਪਾਂ ਗੱਲ ਕਰਾਂਗੇ ਅਜਿਹ ਕਬੱਡੀ ਕੱਪ ਦੇ ਬਾਰੇ ਜਿੱਥੇ ਫਲੱਡ ਲਾਈਟ ਟੂਰਨਾਮੈਂਟ ਹੋ ਰਿਹਾ ਸੀ ਤੇ ਉੱਥੇ ਇੱਕ ਪਲੇਅਰ ਦੇ ਲਾਈਟ ਆਲਾ ਬੋਲ ਟੁੱਟਣ ਕਾਰਨ ਕਰਕੇ ਉਹਦੇ ਸਿਰ ਵਿੱਚ ਵੱਜਾ ਤੇ ਇਸ ਕਰਕੇ ਉਹਨਾਂ ਦਾ ਜਿਹੜਾ ਸਿਰ ਸੀ ਸਾਰਾ ਫਟ ਗਿਆ ਤੇ ਉਹਨਾਂ ਨੂੰ ਬਹੁਤ ਪੈੜੀ ਜਿਹੜੀ ਆ ਉਹ ਸੱਟ ਲੱਗ ਗਈ ਸਾਡੀ ਰੱਬ ਅਗੇ ਅਰਦਾਸ ਹੈ ਕਿ ਉਹਨਾਂ ਨੂੰ ਜਲਦ ਤੋਂ ਜਲਦ ਗਰੋਂਡਾਂ ਵਿੱਚ ਆ ਜਾਣ